ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਸਿੱਖੀਏ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ। ਸੰਗਤ ਜੀ, ਗੁਰਬਾਣੀ ਦੇ ਸ਼ੁੱਧ ਉਚਾਰਨ ਦੇ ਸੰਬੰਧ ਵਿੱਚ ਅੱਜ ਇੱਕ ਬਹੁਤ ਹੀ ਅਹਿਮ ਜਾਣਕਾਰੀ ਬਹੁਤ ਦਿਨਾਂ ਦੇ ਬਾਅਦ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਤੇ ਜਿਵੇਂ ਅਕਸਰ ਹੀ ਬੇਨਤੀ ਕਰਦਾ ਹਾਂ ਵੀ ਅੱਜ ਦੇ ਇਸ ਪ੍ਰੋਗਰਾਮ ਨੂੰ ਬਹੁਤ ਧਿਆਨ ਦੇ ਕੇ, ਬਹੁਤ ਤਵੱਜੋ ਦੇ ਨਾਲ ਆਪ ਵੀ ਸੁਣਿਓ ਤੇ ਅੱਗੇ ਤੋਂ ਅੱਗੇ ਸੰਗਤ ਨਾਲ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸੰਗਤ ਜੀ, ਜਦੋਂ ਅਸੀਂ ਮਹਾਰਾਜ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਪਾਠ ਕਰਦੇ ਆ ਨਾ, ਤੇ ਗੁਰੂ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਇੱਕ ਮੁਬਾਰਕ ਸ਼ਬਦ ਬਹੁਤ ਵਾਰ ਸਾਨੂੰ ਪੜ੍ਹਨ ਨੂੰ ਮਿਲਦਾ ਹੈ। ਹੁਣ ਇਹ ਜਿਹੜਾ ਸ਼ਬਦ ਆ, ਇਹ ਸ਼ਬਦ ਸਾਨੂੰ ਵੈਸੇ ਤਾਂ ਤਿੰਨ ਸਰੂਪਾਂ ਵਿੱਚ ਪੜ੍ਹਨ ਨੂੰ ਮਿਲਦਾ ਹੈ। ਆਹ ਸਕਰੀਨ ਦੇ ਉੱਤੇ ਲਿਖਿਆ ਹੋਇਆ ਤੁਸੀਂ ਸ਼ਬਦ ਦੇਖ ਰਹੇ ਹੋ, ਸੱਸਾ ਹਾਹਾ, ਹਾਹੇ ਦੇ ਪੈਰ ਵਿੱਚ ਔਂਕੜ ਦੀ ਮਾਤਰਾ, ਫਿਰ ਸੱਸਾ ਹਾਹਾ, ਹਾਹਾ ਅੱਖਰ ਮੁਕਤਾ, ਫਿਰ ਸੱਸਾ ਹਾਹਾ ਤੇ ਹਾਹੇ ਅੱਖਰ ਨੂੰ ਸਿਹਾਰੀ ਦੀ ਮਾਤਰਾ। ਸੰਗਤ ਜੀ, ਇਸ ਗੱਲ ਨੂੰ ਖਿਆਲ 'ਚ ਰੱਖੋ, ਜਿਹੜਾ ਸੱਸਾ ਹਾਹੇ ਨੂੰ ਔਂਕੜ ਦੀ ਮਾਤਰਾ ਹੈ ਨਾ, ਇਸ ਮੁਬਾਰਕ ਸ਼ਬਦ ਦਾ ਜਿਹੜਾ ਉਚਾਰਨ ਆ ਉਹ ਨਵੀਨ ਵਿਦਵਾਨਾਂ ਦੇ ਮੁਤਾਬਕ ਇਹ ਦੋ ਤਰ੍ਹਾਂ ਦੇ ਨਾਲ ਹੁੰਦਾ ਹੈ। ਜਿੱਥੇ ਤਾਂ ਇਹ ਮੁਬਾਰਕ ਸ਼ਬਦ ਨਾਉਵਾਚੀ, ਇੱਕ ਵਚਨ, ਪੁਲਿੰਗ ਵਾਚੀ ਸ਼ਬਦ ਬਣੇਗਾ ਗੁਰਬਾਣੀ ਵਿਆਕਰਣ ਦੇ ਅਨੁਸਾਰ, ਤੇ ਜਿਹੜੇ ਸਾਡੇ ਨਵੀਨ ਵਿਦਵਾਨ ਨੇ, ਜਿੱਦਾਂ ਕਿ ਗਿਆਨੀ ਹਰਬੰਸ ਸਿੰਘ ਜੀ ਪਟਿਆਲੇ ਵਾਲੇ, ਜਿੱਦਾਂ ਕਿ ਗਿਆਨੀ ਜਗਤਾਰ ਸਿੰਘ ਜੀ ਜਾਚਕ, ਗਿਆਨੀ ਸਾਹਿਬ ਸਿੰਘ ਜੀ ਮਾਰਕੰਡਾ, ਇਸ ਤਰ੍ਹਾਂ ਦੇ ਬਹੁਤ ਸਾਰੇ ਵਿਦਵਾਨ, ਪ੍ਰਿੰਸੀਪਲ ਹਰਭਜਨ ਸਿੰਘ ਜੀ, ਇਹ ਨਵੀਨ ਵਿਦਵਾਨਾਂ ਦੇ ਵਿੱਚ ਇਹਨਾਂ ਦੀ ਗਿਣਤੀ ਕੀਤੀ ਜਾਂਦੀ ਆ। ਤੇ ਇਹਨਾਂ ਵਿਦਵਾਨਾਂ ਦੇ ਮੁਤਾਬਕ ਜਿੱਥੇ ਸ਼ਬਦ ਇੱਕ ਵਚਨ, ਪੁਲਿੰਗਵਾਚੀ, ਨਾਉ ਨਾਉਵਾਚੀ, ਨਾਉਨ ਵਾਲਾ ਸ਼ਬਦ ਹੁੰਦਾ ਹੈ, ਉੱਥੇ ਇਹਦਾ ਉਚਾਰਨ ਇਸ ਢੰਗ ਨਾਲ ਕੀਤਾ ਜਾਂਦਾ ਹੈ, ਜਿਹੜਾ ਸੱਸਾ ਅੱਖਰ ਆ ਇਹਦੇ ਪੈਰ ਵਿੱਚ ਬਿੰਦੀ ਲਗਾ ਕੇ ਹਾਹਾ ਅੱਖਰ ਜਿਹੜਾ ਉਹ ਆਪਣੇ ਤੋਂ ਪਹਿਲੇ ਅੱਖਰ ਦੇ ਉੱਪਰ ਉਲਾਰ ਦੁਲਾਵਾਂ ਦੀ ਮਾਤਰਾ ਵਾਂਗੂ ਪ੍ਰੋਨਾਂਸ ਹੁੰਦਾ ਹੈ। ਕਿਉਂਕਿ ਵਿਦਵਾਨਾਂ ਦਾ ਇਹ ਮੰਨਣਾ ਵੀ ਇਹ ਜਿਹੜਾ ਸ਼ਬਦ ਆ, ਇਹ ਸ਼ਬਦ ਇਹ ਸ਼ਬਦ ਆ ਫਾਰਸੀ ਭਾਸ਼ਾ ਦੇ ਵਿੱਚ, ਫਾਰਸੀ ਜਾਂ ਪਰਸ਼ੀਅਨ ਲੈਂਗੁਏਜ ਦੇ ਵਿੱਚ ਇਸ ਸ਼ਬਦ ਦਾ ਉਚਾਰਨ ਅਸੀਂ ਵਿਦਵਾਨਾਂ ਕੋਲੋਂ ਪੜ੍ਹਦੇ ਹਾਂ ਸ਼ੌਹਰ। ਸ਼ੌਹਰ ਦਾ ਅਰਥ ਆ ਪਤੀ, ਖਸਮ। ਤੇ ਗੁਰਬਾਣੀ ਦੇ ਵਿੱਚ ਜਿਹੜਾ ਗੁਰਬਾਣੀ ਪੰਕਤੀਆਂ ਵਿੱਚ ਇਹਦਾ ਉਚਾਰਨ ਸ਼ੌਹਰ, ਖਸਮ, ਪਤੀ ਦੇ ਰੂਪ ਵਿੱਚ ਆਇਆ, ਉੱਥੇ ਉਚਾਰਨ ਇਸ ਢੰਗ ਦੇ ਨਾਲ ਨਵੀਨ ਵਿਦਵਾਨਾਂ ਮੁਤਾਬਕ ਕੀਤਾ ਜਾਂਦਾ ਹੈ ਸ਼ਹ। ਜਿੱਦਾਂ ਅਸੀਂ ਮਹਾਰਾਜ ਦੀ ਬਾਣੀ ਦੇ ਵਿੱਚ ਸ਼ਬਦ ਪੜ੍ਹਦੇ ਹਾਂ, ਮੈਂ ਇੱਕ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰ ਦੇਣਾ ਚਾਹਾਂਗਾ, ਪਰ ਇੱਥੇ ਇੱਕ ਗੱਲ ਹੋਰ ਜਾਣਕਾਰੀ, ਇਹ ਗੱਲ ਧਿਆਨ ਦੇ ਨਾਲ ਸੁਣਨਾ।
ਜਿਹੜਾ ਸੰਪਰਦਾਈ ਉਚਾਰਨ ਆ, ਪੁਰਾਤਨ ਜਿਹਨੂੰ ਉਚਾਰਨ ਅਸੀਂ ਕਹਿ ਦਿੰਦੇ ਕਿ ਸੰਪਰਦਾਈ ਉਚਾਰਨ ਵੀ ਆ, ਕਿਉਂਕਿ ਸਾਡੇ ਇੰਜ ਕਹਿ ਲਈਏ ਵੀ ਸਿੱਖ ਮਤ ਦੇ ਅੰਦਰ ਦੋ ਤਰ੍ਹਾਂ ਦੇ ਗੁਰਬਾਣੀ ਉਚਾਰਨ ਹੀ ਪ੍ਰਚਲਿਤ ਨੇ। ਇੱਕ ਤਾਂ ਉਹ ਜਿਹੜੇ ਗੁਰਬਾਣੀ ਵਿਆਕਰਨ ਨੂੰ ਫੋਲੋ ਕਰਕੇ ਸ਼ਬਦਾਂ ਦਾ ਉਚਾਰਨ ਕਰਦੇ ਆ ਤੇ ਜਿਨ੍ਹਾਂ ਦਾ ਮੰਨਣਾ ਹੈ ਵੀ ਉਚਾਰਨ ਅਸੀਂ ਕਰੀਏ ਤਾਂ ਜੋ ਸਾਨੂੰ ਉਹਦਾ ਮੀਨਿੰਗ ਵੀ ਕਲੀਅਰ ਹੋਵੇ, ਤੇ ਇੱਕ ਸੰਪਰਦਾਈ ਪੁਰਾਤਨ ਉਚਾਰਨ ਚੱਲਦਾ ਆ ਰਿਹਾ ਹੈ। ਦੋ ਤਰ੍ਹਾਂ ਦੇ ਨਾਲ ਹੀ ਉਚਾਰਨ ਜਿਹੜੇ ਆ ਉਹ ਪ੍ਰਚਲਿਤ ਨੇ। ਪਰ ਇੱਕ ਗੱਲ ਇਹ ਵੀ ਖਿਆਲ ਵਿੱਚ ਰੱਖਿਓ, ਸਾਡੇ ਵਿੱਚ ਦੁਬਿਧਾ ਨਹੀਂ ਕ੍ਰੀਏਟ ਹੋਣੀ ਚਾਹੀਦੀ, ਕਿਉਂਕਿ ਕਈ ਵਾਰ ਇੰਜ ਹੁੰਦਾ ਵੀ ਸਾਨੂੰ ਇੰਜ ਲੱਗਦਾ ਵੀ ਇਹ ਦੁਬਿਧਾ ਵਾਲਾ ਕੰਮ ਆ, ਪਰ ਮੈਂ ਸਮਝਦਾ ਵੀ ਦੁਬਿਧਾ ਨਹੀਂ ਆ, ਕਿਉਂਕਿ ਜਿੰਨੀ ਕੁ ਮੱਤ, ਜਿੰਨਾ ਕੁ ਗਿਆਨ ਸੰਪਰਦਾਈ ਪ੍ਰਚਾਰਕਾਂ ਨੂੰ, ਸੰਪਰਦਾਈ ਵਿਦਵਾਨਾਂ ਨੂੰ ਗੁਰੂ ਪਾਤਸ਼ਾਹ ਨੇ ਬਖਸ਼ਿਆ, ਉਹ ਓਨੀ ਕੁ ਮੱਤ ਅਨੁਸਾਰ ਗੁਰਬਾਣੀ ਦਾ ਉਚਾਰਨ ਕਰ ਰਹੇ ਆ। ਜਿੰਨਾ ਕੁ ਗਿਆਨ, ਜਿੰਨੀ ਕੁ ਮੱਤ ਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਨਵੀਨ ਵਿਦਵਾਨਾਂ ਨੂੰ ਬਖਸ਼ਿਸ਼ ਕੀਤੀ, ਉਹ ਓਨਾ ਕੁ ਉਚਾਰਨ ਜਿਹੜਾ ਹੈ ਉਹ ਕਰ ਰਹੇ ਆ ਗੁਰਬਾਣੀ ਦਾ। ਸੋ ਗੁਰਬਾਣੀ ਦੇ ਵਿੱਚ ਅਸੀਂ ਸ਼ਬਦ ਪੜ੍ਹਦੇ ਹਾਂ, ਹਰ ਜਸ ਵਖਰ ਲੈ ਚੱਲੋ ਸ਼ਹ ਦੇਖੈ ਪਤੀ ਆਏ। ਸ਼ਹ ਦੇਖੈ, ਸੱਸੇ ਨੂੰ ਬਿੰਦੀ ਲਾ ਕੇ ਹਾਹਾ ਅੱਖਰ ਜਿਹੜਾ ਉਹਦਾ ਉਚਾਰਨ ਕੀਤਾ ਜਾ ਰਿਹਾ ਹੈ, ਸ਼ਹ ਦੇਖੈ ਪਤੀ ਆਏ। ਇਹ ਜਿਹੜਾ ਉਚਾਰਨ ਹੈ ਇਹ ਨਵੀਨ ਵਿਦਵਾਨਾਂ ਮੁਤਾਬਕ ਆ, ਪਰ ਜਿਹੜਾ ਸੰਪਰਦਾਈ ਉਚਾਰਨ ਆ ਉਹ ਇਸ ਢੰਗ ਨਾਲ ਉਚਾਰਨ ਕਰਦੇ ਆ, ਹਰ ਜਸ ਵਖਰ ਲੈ ਚੱਲੋ ਸ਼ਾਹੋ ਦੇਖੈ ਪਤੀ ਆਏ। ਉਹ ਹਾਹੇ ਦੀ ਔਂਕੜ ਦੀ ਜਿਹੜੀ ਮਾਤਰਾ ਹੈ ਉਹਦਾ ਉਚਾਰਨ ਸ਼ਾਹੋ ਇਸ ਢੰਗ ਨਾਲ ਕੀ ਕਰਦੇ ਆ। ਪਰ ਨਵੀਨ ਵਿਦਵਾਨ ਜਿਹੜੇ ਆ ਉਹਨਾਂ ਦਾ ਮੰਨਣਾ ਵੀ ਜਿਹੜਾ ਸ਼ਾਹ ਹਾਹੇ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਹੈ, ਇਹ ਔਂਕੜ ਦੀ ਮਾਤਰਾ ਇੱਕ ਵਚਨ ਨਾਊਨ ਪਲੱਸ ਪੁਲਿੰਗ ਗੁਰਬਾਣੀ ਵਿਆਕਰਨ ਅਨੁਸਾਰ ਇਸ ਪੈਟਰਨ ਦੇ ਵਿੱਚ ਲੱਗੀ ਹੋਈ ਆ। ਜਿੱਦਾਂ ਨਾਮ ਨੰਨੇ ਨੂੰ ਕੰਨਾ ਮ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਹੈ, ਨਿਰਵੈਰ ਰਾਰੇ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਹੈ, ਨਾਉ ਵਾਚੀ ਇੱਕ ਵਚਨ ਪੁਲਿੰਗ ਵਾਚੀ ਪੈਟਰਨ ਦੇ ਅਨੁਸਾਰ ਵਿਆਕਰਨ ਅਨੁਸਾਰ ਇਸੇ ਤਰ੍ਹਾਂ ਸ਼ਹ ਪਾਠ ਹਾਹੇ ਦੀ ਔਂਕੜ ਦੀ ਮਾਤਰਾ ਵੀ ਉਸੇ ਹੀ ਸੰਦਰਭ ਵਿੱਚ ਆ। ਪਰ ਜਿਹੜਾ ਸੰਪਰਦਾਈ ਉਚਾਰਨ ਉਹਦੇ ਅਨੁਸਾਰ ਸ਼ਾਹੋ ਇਹ ਇਸ ਢੰਗ ਨਾਲ ਪਾਠ ਉਚਾਰਨ ਕੀਤਾ ਜਾਂਦਾ ਹੈ, ਕਿਉਂਕਿ ਉਹਨਾਂ ਦਾ ਮੰਨਣਾ ਵੀ ਹਾਹੇ ਨੂੰ ਜਿਹੜੀ ਔਂਕੜ ਦੀ ਮਾਤਰਾ ਹੈ ਉਹਨੂੰ ਹਲਕਾ ਜਿਹਾ ਅਸੀਂ ਜ਼ਰੂਰ ਪ੍ਰੋਨਾਂਸ ਕਰਨਾ ਹੈ। ਫਿਰ ਅਸੀਂ ਮਹਾਰਾਜ ਦੀ ਬਾਣੀ ਚੋਂ ਪੜ੍ਹਦੇ ਹਾਂ, ਪਈਅੜੈ ਸ਼ਹ ਸੇਵ ਤੂੰ ਸਾਹੁਰੜੈ ਸੁਖ ਵਸ। ਪਈਅੜੈ ਸ਼ਹ ਸੇਵ ਤੂੰ, ਇਹ ਨਵੀਨ ਵਿਦਵਾਨਾਂ ਮੁਤਾਬਕ। ਪੁਰਾਤਨ ਜਿਹੜਾ ਉਚਾਰਨ ਆ ਸੰਪਰਦਾਈ ਉਹ ਉਚਾਰਨ ਕਰਦੇ ਆ ਪਈਅੜੈ ਸ਼ਾਹ ਸੇਵ ਤੂੰ, ਸ਼ਾਹ ਪਾਠ ਉਚਾਰਨ ਕੀਤਾ ਜਾਂਦਾ ਹੈ। ਇਹਦਾ ਅਰਥ ਆ ਪਤੀ, ਖਸਮ। ਪਰ ਇੱਥੇ ਇੱਕ ਗੱਲ ਖਿਆਲ 'ਚ ਰੱਖਿਓ, ਕਈ ਜਗ੍ਹਾ ਤੇ ਇਹਦਾ ਪਾਠ ਇੰਜ ਵੀ ਹੁੰਦਾ ਹੈ, ਜਿੱਦਾਂ ਅਸੀਂ ਪੜ੍ਹਦੇ ਹਾਂ ਵੀ ਆਗਿਆ ਸਤ ਸਹੋ ਹਾ, ਜਿੱਥੇ ਇਹਦਾ ਪਾਠ ਵਿਆਕਰਨ ਅਨੁਸਾਰ ਵਰਬ ਮਤਲਬ ਕਿਰਿਆਵਾਚੀ ਪੈਟਰਨ ਵਿੱਚ ਆਏਗਾ, ਉੱਥੇ ਇਹਦਾ ਉਚਾਰਨ ਸੱਸਾ ਹਾਹੇ ਦੀ ਜਿਹੜੀ ਔਂਕੜ ਆ, ਸੱਸੇ ਨੂੰ ਬਿੰਦੀ ਲਾ ਕੇ ਪ੍ਰੋਨਾਂਸ ਨਹੀਂ ਕੀਤਾ ਜਾਏਗਾ, ਫਾਰਸੀ ਦਾ ਵਰਡ ਨਹੀਂ ਬਣੇਗਾ, ਉੱਥੇ ਇਹ ਵਰਬ ਕਿਰਿਆਵਾਚੀ ਸ਼ਬਦ ਬਣੇਗਾ ਸਾਹੋ। ਸਾਹੋ ਦਾ ਅਰਥ ਆ ਸਹਿਣਾ। ਜਿੱਦਾਂ ਸਾਹੋ ਵੇ ਜੀ ਆਸਾ ਕੀ ਵਾਰ ਦੀ ਬਾਣੀ, ਸਾਹੋ ਵੇ ਜੀਆ ਆਪਣਾ ਕੀਆ ਅੰਨ ਨਾ ਖਾਇਆ ਸਾਧ ਗਵਾਇਆ। ਉੱਥੇ ਸਾਹੋ, ਸਾਹੋ ਦਾ ਅਰਥ ਸਹਿਣਾ, ਸਹਾਰਨਾ, ਆਗਿਆ ਸਤ ਸਾਹੋ ਹਾ। ਤੇ ਜਿੱਥੇ ਇਹਨਾਂ ਦਾ ਪਾਠ ਆ ਗਿਆ ਸੱਸਾ ਹਾਹਾ ਅੱਖਰ ਮੁਕਤਾ, ਉੱਥੇ ਇਹਦਾ ਉਚਾਰਨ ਸ਼ਹ ਪੜਿਆ ਜਾਂਦਾ ਹੈ, ਸ਼ਹ। ਜਿੱਥੇ ਸੱਸਾ ਹਾਹੇ ਨੂੰ ਸਿਹਾਰੀ ਆ ਗਈ, ਉੱਥੇ ਵੀ ਉਚਾਰਨ ਇਹਦਾ ਸ਼ਹ ਹੀ ਕੀਤਾ ਜਾਏਗਾ, ਕਿਉਂਕਿ ਹਾਹਾ ਅੱਖਰ ਜਿਹੜਾ ਹੈ ਜਦੋਂ ਉਹ ਸਵਰ ਦੇ ਰੂਪ ਵਿੱਚ ਹੁੰਦਾ ਹੈ, ਸੰਗਤ ਜੀ ਖਿਆਲ ਰੱਖੋ, ਉਹ ਆਪਣੇ ਤੋਂ ਪਹਿਲੇ ਅੱਖਰ ਦੇ ਉੱਪਰ ਉੱਲਰਦਾ ਹੈ ਦੁਲਾਵਾਂ ਦੀ ਮਾਤਰਾ ਵਾਂਗੂ, ਤੇ ਹਾਹੇ ਅੱਖਰ ਦੀ ਜਿਹੜੀ ਸਾਊਂਡ ਆ ਉਹ ਹਲਕੀ ਜਿਹੀ ਟੋਨ ਦੇ ਵਿੱਚ ਉਚਾਰਨ ਕੀਤੀ ਜਾਂਦੀ ਆ। ਤੇ ਜਿੰਨਾ ਕੁ ਗੁਰੂ ਸਾਹਿਬ ਨੇ ਮੈਨੂੰ ਗਿਆਨ ਬਖਸ਼ਿਆ, ਮੱਤ ਦਿੱਤੀ ਆ, ਤੇ ਜਿੰਨਾ ਕੁ ਵਿਦਵਾਨਾਂ ਨੂੰ ਮੈਂ ਸੁਣਿਆ ਤੇ ਪੜ੍ਹਿਆ, ਉਹਦੇ ਅਨੁਸਾਰ ਮੈਂ ਤੁਹਾਡੇ ਚਰਨਾਂ ਵਿੱਚ ਬੇਨਤੀ ਕਰ ਰਿਹਾ ਤੇ I hope ਤੁਹਾਨੂੰ ਜ਼ਰੂਰ ਸਮਝ ਵਿੱਚ ਆ ਗਈ ਹੋਵੇਗੀ ਇਹ ਵਿਚਾਰ। ਤੇ ਬੇਨਤੀ ਕਰਨਾ ਚਾਹਾਂਗਾ, ਕਿਉਂਕਿ ਸਾਡੇ ਵਿੱਚ ਦੋ ਤਰ੍ਹਾਂ ਦੇ ਫੋਲੋਅਰ ਆ, ਇੱਕ ਸੰਪਰਦਾਈ ਵਿਚਾਰਧਾਰਾ ਨੂੰ ਮੰਨਣ ਵਾਲੇ, ਇੱਕ ਨਵੀਨ ਵਿਚਾਰਧਾਰਾ ਨੂੰ ਮੰਨਣ ਵਾਲੇ। ਤੇ ਨਵੀਨ ਵਿਚਾਰਧਾਰਾ ਨੂੰ ਮੰਨਣ ਵਾਲੇ ਜਿਹੜੇ ਫੋਲੋਅਰ ਨੇ ਉਹ ਨਵੀਨ ਵਿਦਵਾਨਾਂ ਦੇ ਮੁਤਾਬਕ ਉਚਾਰਨ ਇਹਦਾ ਪਾਠ ਕਰ ਸਕਦੇ ਆ, ਤੇ ਜਿਹੜੇ ਸੰਪਰਦਾਈ ਫੋਲੋਅਰ ਆ, ਸੰਪਰਦਾਈ ਵਿਚਾਰਧਾਰਾ ਨੂੰ ਮੰਨਣ ਵਾਲੇ, ਉਹਦਾ ਇਸ ਢੰਗ ਨਾਲ ਜਿੱਦਾਂ ਉਹ ਸੰਪਰਦਾਈ ਕਰਦੇ ਆ ਸ਼ਹੋ, ਇਸ ਢੰਗ ਨਾਲ ਉਹ ਪਾਠ ਉਚਾਰਨ ਕਰ ਸਕਦੇ ਆ। ਤੋ ਇਸ ਪ੍ਰੋਗਰਾਮ ਨੂੰ ਜੇ ਵਧੀਆ ਲੱਗੇ ਤੇ ਵੱਧ ਤੋਂ ਵੱਧ ਅੱਗੇ ਸੰਗਤ ਨਾਲ ਜ਼ਰੂਰ ਸ਼ੇਅਰ ਕਰਿਓ। ਆਉਣ ਵਾਲੇ ਸਮੇਂ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਮੈਂ ਲੈ ਕੇ ਜ਼ਰੂਰ ਹਾਜ਼ਰ ਹੋਵਾਂਗਾ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।